ਕਾਂਗਰਸ ਪਾਰਟੀ ਨੇ ਜਿੱਥੇ ਜਿੱਥੇ ਤਾਂ ਅੰਗਰੇਜ਼ਾਂ ਦਾ ਸਿੱਧਾ ਰਾਜ ਸੀ, ਉੱਥੇ ਤਾਂ ਅੰਗਰੇਜ਼ਾਂ ਦੇ ਖਿਲਾਫ ਕਾਂਗਰਸ ਪਾਰਟੀ ਲੜਾਈ ਲੜਦੀ ਸੀ, ਲੇਕਿਨ ਰਿਆਸਤਾਂ ਦੇ ਖਿਲਾਫ ਕਾਂਗਰਸ ਪਾਰਟੀ ਲੜਾਈ ਨਹੀਂ ਸੀ ਲੜਦੀ ਇਸ ਲਈ ਰਿਆਸਤਾਂ ਦੇ ਜਿਹੜੇ ਸੁਚੇਤ ਲੋਕ ਸੀ, ਉਹਨਾਂ ਸੁਚੇਤ ਲੋਕਾਂ ਨੇ ਇੱਥੇ ਆਪਣੀਆਂ ਜਥੇਬੰਦੀਆਂ ਬਣਾ ਲਈਆਂ, ਜਿਹਦਾ ਨਾਂ ਰੱਖਿਆ ਰਿਆਸਤੀ ਪਰਜਾ ਮੰਡਲ।
ਜੀ, ਜੀ। ਠੀਕ ਹੈ।
ਸਾਡੀ ਪਟਿਆਲਾ ਰਿਆਸਤ ਦੀ ਜਿਹੜੀ ਰਿਆਸਤੀ ਪਰਜਾ ਮੰਡਲ ਸੀ, ਉਹਦੇ ਪਹਿਲੇ ਬਾਨੀ ਪ੍ਰਧਾਨ ਸੀ ਸਰਦਾਰ ਸੇਵਾ ਸਿੰਘ ਠੀਕਰੀਵਾਲਾ।
ਠੀਕਰੀਵਾਲ, ਹਾਂਜੀ।
ਆ ਜਗਮੀਤ ਸਿੰਘ ਜਿਹੜੇ ਅੱਜ ਕੱਲ੍ਹ ਕੈਨੇਡਾ ਦੇ ਵਿੱਚ ਐਨਡੀਪੀ ਦੇ ਲੀਡਰ ਹੈ, ਇਹ ਉਹਨਾਂ ਦੇ ਸਕੇ ਭਰਾ ਦੇ ਪੋਤਰੇ ਹੈ।
ਠੀਕ ਹੈ।
ਕਿਉਂਕਿ ਸਰਦਾਰ ਸੇਵਾ ਸਿੰਘ ਠੀਕਰੀ ਵਾਲੇ ਦੇ ਦੋ ਸੁਪੁੱਤਰ ਸੀ, ਉਹ ਦੋਨੋਂ ਬਚਪਨ 'ਚ ਮਰ ਗਏ ਸੀ ਔਰ ਉਹਨਾਂ ਦੀ ਇੱਕ ਬੇਟੀ ਹੈ, ਉਹਨਾਂ ਦੀ ਬੇਟੀ ਚੂਲੜ ਪਿੰਡ ਦੇ ਵਿੱਚ ਵਿਆਹੀ ਹੋਈ ਹੈ, ਜਿਹੜੀ ਚਲੋ ਉਹਨਾਂ ਦਾ ਆਪਣਾ ਪਰਿਵਾਰ ਹੈ।
ਜੀ।
ਤਾਂ ਇਹ ਮਤਲਬ ਉਹਨਾਂ ਦਾ ਵਾਰਸ ਕਹਿ ਸਕਦੇ ਹਾਂ ਆਪਾਂ, ਜਗਮੀਤ ਸਿੰਘ ਇਹ ਉੱਥੇ ਹੈ ਤਾਂ ਉਹ ਫਿਰ ਜਿਹੜੀ ਉਹਨਾਂ ਨੇ ਉਸ ਵੇਲੇ ਬਣਾਇਆ ਹੁੰਦਾ ਸੀ ਸਾਰਾ ਸਿਲਸਿਲਾ, ਸਾਰਾ ਉਹਦੇ ਹਿਸਾਬ ਨਾਲ ਰਿਆਸਤੀ ਪਰਜਾ ਮੰਡਲ ਵਾਲੇ ਲੜਾਈ ਲੜਦੇ ਹੁੰਦੇ ਸੀ।
ਜੀ।
ਦੂਜੇ ਪਾਸੇ ਜਿਹੜਾ ਇਹ ਸੀ ਕਿ ਮੁਜ਼ਾਰਿਆਂ ਨੂੰ ਜਥੇਬੰਦ ਕੀਤਾ ਜਾਵੇ ਰਿਆਸਤੀ ਪਰਜਾ ਮੰਡਲ ਵਾਲੇ ਤੇ ਕੁਝ ਮੁਜ਼ਾਰੇ ਆਗੂ ਜਿਹੜੇ ਹੈਗੇ, ਉਹਨਾਂ ਦੀ ਆਪਸੀ ਸਹਿਮਤੀ ਬਣੀ ਕਿ ਆਪਾਂ ਕੁਝ ਨਾ ਕੁਝ ਕਰੀਏ।
ਜੀ।
ਤੇ ਉੱਨੀ ਸੌ ਤੀਹਾਂ ਦੇ ਵਿੱਚ ਆਲ ਇੰਡੀਆ ਪੱਧਰ ਦੇ ਉੱਤੇ ਇੱਕ ਜਥੇਬੰਦੀ ਬਣੀ ਕਿਸਾਨਾਂ ਦੀ, ਜਿਹਦਾ ਨਾਂ ਰੱਖਿਆ ਗਿਆ ਆਲ ਇੰਡੀਆ ਕਿਸਾਨ ਸਭਾ ਉਸ ਕਿਸਾਨ ਸਭਾ ਦੇ ਵਿੱਚ ਬਹੁਤ ਵੱਡੇ ਵੱਡੇ ਲੋਕ ਸੀ।
ਜੀ।
ਉਹਦੇ ਵਿੱਚ ਪੰਡਤ ਜਵਾਹਰ ਲਾਲ ਨਹਿਰੂ ਵੀ ਸੀ ਉਹਦੇ ਵਿੱਚ ਏ ਕੇ ਗੋਪਾਲਨ ਵੀ ਸੀ, ਉਹਦੇ ਵਿੱਚ ਸੋਹਣ ਸਿੰਘ ਜੋਸ਼ ਵਰਗੇ ਬੰਦੇ ਸੀ।
ਜੀ,
ਉਹਨਾਂ ਨੇ ਕਿਹਾ ਕਿ ਜਥੇਬੰਦੀ ਬਣਾਈ ਗਈ, ਕਿਉਂਕਿ ਆਜ਼ਾਦੀ ਤੋਂ ਪਹਿਲਾਂ ਜਿਹੜੇ ਦੇਸ਼ ਭਗਤ ਸੀਗੇ, ਪਾਰਟੀਆਂ ਭਾਵੇਂ ਇਹਨਾਂ ਦੀਆਂ ਵੱਖੋ ਵੱਖਰੀਆਂ ਹੁੰਦੀਆਂ ਸੀ, ਲੇਕਿਨ ਜਨਤਕ ਜਥੇਬੰਦੀਆਂ ਬਣਾ ਕੇ ਇਕੱਠੇ ਕੰਮ ਕਰਦੇ ਸੀ ਤਾਂ ਕਿ ਆਮ ਲੋਕਾਂ ਨੂੰ ਲਾਮਬੰਦ ਕੀਤੀ ਜਾਵੇ ਤਾਂ ਆਲ ਇੰਡੀਆ ਕਿਸਾਨ ਸਭਾ ਜਿਹੜੀ ਬਣੀ, ਉਸ ਕਿਸਾਨ ਸਭਾ ਤੋਂ ਪ੍ਰੇਰਣਾ ਲੈ ਕੇ ਜਿਹੜੇ ਚੰਗੇ ਸੁਚੇਤ ਲੀਡਰ ਸੀ, ਉਹਨਾਂ ਨੇ ਰਿਆਸਤਾਂ ਦੇ ਵਿੱਚ ਮੁਜ਼ਾਰਿਆਂ ਨੂੰ ਜਥੇਬੰਦ ਕਰਨਾ ਸ਼ੁਰੂ ਕਰਤਾ।
ਜੀ।
ਤਾਂ ਫਿਰ ਇੱਕ ਮਜ਼ਬੂਤ ਮੁਜ਼ਾਰਾ ਲਹਿਰ ਬਣ ਗਈ ਔਰ ਇਸ ਮੁਜ਼ਾਰਾ ਲਹਿਰ ਦੇ ਲਈ ਫਿਰ ਨਿਜ਼ਮ ਬਣਾਏ ਗਏ। ਇਹਦੇ ਲਈ ਫਿਰ ਬਕਾਇਦਾ ਦਸਤੇ ਬਣਾਏ ਗਏ ਕਿ ਜਿੱਥੇ ਜਿੱਥੇ ਮੁਜ਼ਾਰਿਆਂ ਦੇ ਉੱਤੇ ਕੋਈ ਤਸ਼ੱਦਦ ਹੋਵੇ, ਉਹਨਾਂ ਦੀ ਕੁੱਟਮਾਰ ਹੋਵੇ, ਉਹਦਾ ਮੁਕਾਬਲਾ ਕਿਵੇਂ ਕਰਨਾ ਹੈ।
ਜੀ,
ਇਹਦੇ ਲਈ ਫਿਰ ਹਥਿਆਰਬੰਦ ਦਸਤੇ ਬਣਾਏ ਗਏ ਔਰ ਇਹ ਜਿਹੜੇ ਹਥਿਆਰਬੰਦ ਦਸਤਿਆਂ ਦੀ ਅਗਵਾਈ ਦੇਣ ਵਾਲਾ ਬੰਦਾ ਸੀ, ਉਹਦਾ ਨਾਂ ਸੀ ਤੇਜਾ ਸਿੰਘ ਸੁਤੰਤਰ।
ਠੀਕ ਹੈ।
ਤੇਜਾ ਸਿੰਘ ਸੁਤੰਤਰ ਬੇਸਿਕਲੀ ਇੱਕ ਸਿੱਖ ਲੀਡਰ ਸੀ। ਪਿੰਡ ਉਹਦਾ ਅਲੂਣਾ ਸੀ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਉੱਥੇ ਇੱਕ ਪਿੰਡ ਸੀ ਨਾਲ ਤੇਜਾ ਬੀਲਾ। ਤੇਜਾ ਬੀਲਾ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਸੀ ਤੇ ਉਸ ਗੁਰਦੁਆਰੇ ਦਾ ਮਹੰਤ ਵਿਭਚਾਰ ਕਰਦਾ ਹੁੰਦਾ ਸੀ ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ ਤੇ ਤੇਜਾ ਸਿੰਘ ਜਿਹੜਾ ਸੀ, ਇਹਦਾ ਨਾਂ ਸੀ ਸਮੁੰਦ ਸਿੰਘ।
ਜੀ।
ਸਮੁੰਦ ਸਿੰਘ ਨੇ ਵੀ ਇੱਕ ਜਥਾ ਬਣਾ ਲਿਆ ਤੇ ਉਸ ਜਥੇ ਨੇ ਉਹ ਜਿਹੜਾ ਸੀਗਾ ਤੇਜਾ ਬੀਲਾ ਪਿੰਡ ਦਾ ਗੁਰਦੁਆਰਾ, ਉਹ ਆਜ਼ਾਦ ਕਰਾ ਲਿਆ। ਤਾਂ ਜਥੇ ਦੇ ਲੋਕਾਂ ਨੇ ਕਹਿਤਾ ਜੀ ਤੁਹਾਡਾ ਜਥੇਦਾਰ ਜੀ ਅਸੀਂ ਨਾਂ ਬਦਲਦੇ ਹਾਂ।
ਹਾਂਜੀ।
ਉਹਨਾਂ ਨੇ ਸਮੁੰਦ ਸਿੰਘ ਤੋਂ ਨਾਂ ਬਦਲ ਕੇ ਕਰਤਾ ਤੇਜਾ ਸਿੰਘ।
ਹਾਂ।
ਗੁਰਦੁਆਰਾ ਆਜ਼ਾਦ ਕਰਾਇਆ ਸੀ, ਸੁਤੰਤਰ ਕਰਾਇਆ ਸੀ, ਰੱਖਤਾ ਨਾਂ ਤੇਜਾ ਸਿੰਘ ਸੁਤੰਤਰ।
ਤੰਤਰ, ਹਾਂ।
ਤਾਂ ਤੇਜਾ ਸਿੰਘ ਸੁਤੰਤਰ ਕਮਿਊਨਿਸਟ ਲਹਿਰ ਸ਼ਾਮਲ ਹੋ ਗਿਆ। ਕਮਿਊਨਿਸਟ ਲਹਿਰ ਦੇ ਵਿੱਚ ਉਹਦੇ ਮਤਭੇਦ ਹੋ ਗਏ। ਕਮਿਊਨਿਸਟ ਲਹਿਰ ਦੇ ਵਿੱਚੋਂ ਇੱਕ ਹਥਿਆਰਬੰਦ ਲਹਿਰ ਉਹਨਾਂ ਨੇ ਬਣਾ ਲਈ, ਜਿਹਦਾ ਨਾਂ ਸੀ ਲਾਲ ਪਾਰਟੀ।
ਠੀਕ ਹੈ
ਲਾਲ ਪਾਰਟੀ ਤੇ ਮੁਜ਼ਾਰਾ ਲਹਿਰ ਦਾ ਇਹ ਜਿਹੜੀਆਂ ਸਾਡੀਆਂ ਆ ਰਿਆਸਤਾਂ ਸੀ, ਇੱਥੇ ਇਹਨਾਂ ਦਾ ਆਪਸੀ ਤਾਲਮੇਲ ਹੋ ਗਿਆ। ਉਹਨਾਂ ਨੇ ਫਿਰ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਇੱਕ ਜਥੇਬੰਦਕ ਤੌਰ ਦੇ ਉੱਤੇ ਅਜਿਹੀ ਲੜਾਈ ਲੜੀ, ਅਜਿਹੀ ਲੜਾਈ ਲੜੀ ਕਿ ਉਸ ਲੜਾਈ ਨੇ ਚੂਲਾ ਹਿਲਾ ਕੇ ਰੱਖਤੀਆਂ ਸੀ ਰਿਆਸਤ ਪਟਿਆਲੇ ਦੀਆਂ।
ਜੀ।
ਪਹਿਲਾਂ ਮਹਾਰਾਜਾ ਭੁਪਿੰਦਰ ਸਿੰਘ ਰਿਆਸਤ ਪਟਿਆਲਾ ਦਾ ਜਿਹੜਾ ਉਹ ਰਾਜਾ ਹੁੰਦਾ ਸੀ, ਉਹਨੇ ਤਾਂ ਪੈਰ ਨਹੀਂ ਲੱਗਣ ਦਿੱਤੇ।
ਜੀ। ਹੂੰ।
ਬਾਅਦ ਦੇ ਵਿੱਚ ਉਹਦੀ ਮੌਤ ਤੋਂ ਬਾਅਦ ਜਦੋਂ ਮਹਾਰਾਜਾ ਯਾਦਵਿੰਦਰ ਸਿੰਘ ਇੱਥੇ ਦਾ ਮਤਲਬ ਰੂਲਰ ਬਣਿਆ, ਤੇ ਯਾਦਵਿੰਦਰ ਸਿੰਘ ਥੋੜਾ ਜਿਹਾ ਆਪਣੇ ਬਾਪ ਨਾਲ ਉਹਦਾ ਫਰਕ ਸੀ।
ਹਾਂਜੀ।
ਉਹਨੇ ਕਿਹਾ ਵੀ ਆਪਾਂ ਥੋੜੀਆਂ ਬਹੁਤੀਆਂ ਮਤਲਬ ਇਹਨਾਂ ਨੂੰ ਫੈਸਿਲਿਟੀਜ਼ ਦੇਈਏ। ਉਹਨਾਂ ਨੇ ਮੁਜ਼ਾਰਿਆਂ ਵਾਸਤੇ ਫੈਸਿਲਿਟੀਜ਼ ਦੇਣੀਆਂ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਿਉਂਕਿ ਮੁਜ਼ਾਰਿਆਂ ਦੇ ਸਾਹਮਣੇ ਲੜਾਈ ਵੱਡੀ ਸੀ ਮਾਲਕੀ ਦੀ, ਕਿ ਜ਼ਮੀਨਾਂ ਅਸੀਂ ਵਾਹੁਣੇ ਆ, ਬਾਬਾ ਬੰਦਾ ਸਿੰਘ ਬਹਾਦਰ ਨੇ ਮਾਲਕੀ ਦਾ ਹੱਕ ਜਿਹੜਾ ਹੈਗਾ ਉਹ ਹਲਵਾਕਾਂ ਨੂੰ ਦਿੱਤਾ ਹੋਇਆ ਹੈ, ਤੇ ਇਹ ਸਿੱਖ ਸਟੇਟ ਹੈ, ਇਹ ਸਿੱਖ ਸਟੇਟ ਦੇ ਵਿੱਚ ਮੁਜ਼ਾਰਿਆਂ ਤੋਂ ਜ਼ਮੀਨ ਦੀ ਮਾਲਕੀ ਦਾ ਹੱਕ ਕਿਉਂ ਖੋਇਆ ਗਿਆ?
ਹੂੰ ਹੂੰ। ਸਾਨੂੰ ਮਾਲਕੀ ਦੇ ਦਿਓ। ਹੂੰ ਹੂੰ।
ਉਹ ਇਸ ਗੱਲ ਤੇ ਖਲੋਤੇ ਸੀ। ਇਹ ਗੱਲ ਚੱਲਦੀ ਰਹੀ। ਅਲਟੀਮੇਟਲੀ ਜਦੋਂ ਉੱਨੀ ਸੌ ਸੰਤਾਲੀ ਚ ਮੁਲਕ ਆਜ਼ਾਦ ਹੋ ਗਿਆ ਤਾਂ ਫਿਰ ਅੱਠ ਰਿਆਸਤਾਂ ਨੂੰ ਇਕੱਠਿਆਂ ਕਰਕੇ ਇੱਕ ਸਟੇਟ ਬਣਾਤੀ, ਜਿਹਦਾ ਨਾਂ ਰੱਖਿਆ ਸੀ ਪੈਪਸੂ।
ਜੀ।
ਮੁਜ਼ਾਰਿਆਂ ਦੀ ਡਿਮਾਂਡ ਉਦੋਂ ਇਹ ਸੀ ਕਿ ਪੈਪਸੂ ਨਹੀਂ, ਸਾਰੇ ਪੰਜਾਬ ਨੂੰ ਇਕੱਠਾ ਕਰ ਦਿਓ। ਪਰ ਕਿਉਂਕਿ ਉਹ ਰਾਜਿਆਂ ਦੇ ਨਾਲ ਮੁਆਹਿਦਾ ਹੋਇਆ ਸੀ ਅੰਗਰੇਜ਼ਾਂ ਦਾ, ਮਹਾਰਾਜਾ ਯਾਦਵਿੰਦਰ ਸਿੰਘ ਦੇ ਨਾਲ ਉਹਨਾਂ ਨੇ ਸਮਝੌਤਾ ਇਹ ਕੀਤਾ ਸੀ ਕਿ ਤਾਂ ਜ਼ਿੰਦਗੀ ਤੁਸੀਂ ਜਿਹੜੇ ਹੈ ਰਾਜ ਪ੍ਰਮੁੱਖ ਰਹੋਗੇ।
ਜੀ।
ਤਾਂ ਉਹ ਰਾਜ ਪ੍ਰਮੁੱਖ ਸੀਗਾ ਤੇ ਉਹਨਾਂ ਦੀ ਜਿਹੜੀ ਪਹਿਲੀ ਸਰਕਾਰ ਬਣੀ, ਉਹ ਉਹਦੇ ਚ ਉਹਨਾਂ ਦੇ ਮਾਮਾ ਜੀ ਜਿਹੜੇ ਹੈ ਗਿਆਨ ਸਿੰਘ ਰਾੜੇ ਵਾਲਾ ਮੁੱਖ ਮੰਤਰੀ ਬਣ ਗਏ। ਇਹ ਗੱਡੀ ਚੱਲਦੀ ਰਹੀ। ਚੱਲਦਿਆਂ ਚਲਾਉਂਦਿਆਂ ਅਖੀਰ ਜੋ ਟੱਕਰਾਂ ਹੋਣੀਆਂ ਸ਼ੁਰੂ ਹੋ ਗਈਆਂ ਤੇ ਇੱਕ ਸਟੇਜ ਇਹ ਆ ਗਈ ਦਾਨੇਵਾਲੀਆ ਸਾਹਿਬ ਕਿ ਇਲੈਕਸ਼ਨ ਹੋ ਗਈ।
ਜੀ।
ਜਿਹੜੀ ਇੱਕ ਪਟੀਸ਼ਨ ਹੋਈ ਸੀ, ਇਲੈਕਸ਼ਨ ਪਟੀਸ਼ਨ ਦੀ ਵਜ੍ਹਾ ਕਾਰਨ ਗਿਆਨ ਸਿੰਘ ਰਾੜਾ ਡਿਸਕੁਆਲੀਫਾਈ ਹੋ ਗਿਆ। ਉਹ ਤੋਂ ਬਾਅਦ ਅਗਲੀ ਸਰਕਾਰ ਬਣਨੀ ਸੀ ਤੇ ਉਹ ਸਰਕਾਰ ਕਿਵੇਂ ਬਣਾਈ ਜਾਵੇ? ਜਿਹੜੀ ਇਲੈਕਸ਼ਨ ਹੋਈ, ਇਲੈਕਸ਼ਨ ਦੇ ਵਿੱਚ ਅਕਾਲੀ, ਕਾਂਗਰਸੀ ਤੇ ਕਮਿਊਨਿਸਟ ਤਿੰਨ ਧਿਰਾਂ ਸੀ।
ਜੀ।
ਦੋਨੇ ਧਿਰਾਂ ਬਰਾਬਰ ਰਹਿ ਗਈਆਂ, ਅਕਾਲੀ ਤੇ ਕਾਂਗਰਸੀ, ਜਿਹੜੇ ਆਜ਼ਾਦ ਵਗੈਰਾ ਵੀ ਹੋਏ ਸੀ। ਲੇਕਿਨ ਕਮਿਊਨਿਸਟਾਂ ਦੇ ਕੋਲੇ ਤਿੰਨ ਸੀਟਾਂ ਸੀ। ਤਿੰਨ ਐਮਐਲਏ ਉਹਨਾਂ ਦੇ ਜੇਲ੍ਹਾਂ 'ਚ ਬੈਠੇ ਜਿੱਤ ਗਏ ਸੀ। ਦੋ ਜੇਲ੍ਹਾਂ 'ਚ ਬੈਠੇ ਸੀ, ਇੱਕ ਬਾਹਰ ਸੀ। ਜਿਹੜਾ ਬਾਹਰੋਂ ਜਿੱਤਿਆ ਉਹਦਾ ਨਾਂ ਸੀ ਬਾਬਾ ਅਰਜਨ ਸਿੰਘ ਭਦੌੜ।
ਠੀਕ ਹੈ ਜੀ।
ਤੁਹਾਡੇ ਯਾਦ ਹੋਣਾ ਇੱਕ ਵਾਰੀ ਬਾਬਾ ਅਰਜਨ ਸਿੰਘ ਭਦੌੜ ਦੇ ਜਿਹੜੇ ਹੈਗੇ ਵਾਰਸ ਨੇ ਇੱਕ ਨੇ ਖੁਦਕੁਸ਼ੀ ਕਰ ਲਈ ਸੀ ਕਰਜ਼ੇ 'ਚ।
ਹਾਂਜੀ, ਬਿਲਕੁਲ ਕੀਤਾ।
ਆਪਾਂ ਪ੍ਰੋਗਰਾਮ ਕੀਤਾ ਸੀਗਾ ਕਿ ਜਿਹੜਾ ਲੋਕਾਂ ਨੂੰ ਜ਼ਮੀਨਾਂ ਦਵਾਉਂਦਾ ਰਿਹਾ ਸੀ, ਅੱਜ ਉਹਦੀ ਆਪ ਉਹਨਾਂ ਦੀ ਹਾਲਤ ਕੀ ਹੈ।
ਉਹ ਆਪ ਆਪ ਰਹਿ ਗਿਆ। ਹੂੰ।
ਤਾਂ ਦੂਸਰੇ ਦੋ ਬੰਦੇ ਸੀ ਰਾਜਾ ਸਿੱਖ, ਬਾਈ ਕਾਸਟ ਰਾਜਾ ਸਿੱਖ, ਪਰ ਬੜਾ ਤਿੱਖੀ ਬੁੱਧੀ ਦਾ ਮਾਲਕ, ਧਰਮ ਸਿੰਘ ਫੱਕਰ, ਪਿੰਡ ਦਲੇਲ ਸਿੰਘ ਵਾਲਾ
ਠੀਕ ਹੈ ਜੀ। ਉਹ ਮਾਨਸਾ ਜ਼ਿਲ੍ਹੇ।
ਮਾਨਸਾ ਕੋਲੇ। ਉਹ ਜੇਲ੍ਹ 'ਚ ਬੈਠਾ ਐਮਐਲਏ ਬਣਿਆ ਸੀ, ਉਹ ਮੁਜ਼ਾਰਾ ਲੀਡਰ ਸੀ। ਉਹ ਲੜਾਈ ਲੜਦੇ ਹੁੰਦੇ ਸੀ ਹਥਿਆਰਬੰਦ। ਤੇ ਜਗੀਰ ਸਿੰਘ ਜੋਗਾ ਦਾ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ। ਇਹ ਜੋਗਾ ਪਿੰਡ ਦੇ ਹੁੰਦੇ ਸੀ, ਇਹ ਮਾਨਸਾ ਤੋਂ ਐਮਐਲਏ ਬਣ ਗਏ। ਤਿੰਨ ਐਮਐਲਏ ਇਹਨਾਂ ਦੇ ਬਣ ਗਏ ਪੈਪਸੂ 'ਚ ਤੇ ਤਨਾਸਬ ਤਿੰਨਾਂ ਦੇ ਕੋਲੇ ਸੀ।
ਠੀਕ ਹੈ ਜੀ।
ਦੋਨੇ ਧਿਰਾਂ ਆਉਣ ਲੱਗ ਗਈਆਂ ਕਿ ਆਓ ਜੀ ਸਾਡੇ ਨਾਲ ਰਲੋ, ਸਾਡੇ ਨਾਲ ਰਲੋ। ਉਹ ਕਹਿੰਦੇ ਵੀ ਉਹਦੇ ਨਾਲ ਅਸੀਂ ਇਸ ਤਰ੍ਹਾਂ ਉਹਨੂੰ ਹਮਾਇਤ ਦੇਵਾਂਗੇ ਜਿਹੜਾ ਬੰਦਾ ਮਾਲਕਾਂ ਨੂੰ ਮੁਜ਼ਾਰਿਆਂ ਨੂੰ ਮਾਲਕੀ ਦਾ ਹੱਕ ਦੇਊਗਾ, ਮਾਲਕੀ ਦਾ ਹੱਕ ਦੇਊ।
ਮੁਜ਼ਾਰਿਆਂ ਨੂੰ ਮਾਲਕੀ ਦੇਊਗਾ। ਹਾਂ।
ਤਾਂ ਫਿਰ ਜਿਹੜੀ ਹੈਗੀ ਹੈ ਕਾਂਗਰਸੀ ਸਰਕਾਰ ਉਹ ਤਿਆਰ ਹੋ ਗਈ, ਕਹਿੰਦੇ ਅਸੀਂ ਦੇ ਦਿੰਦੇ ਹਾਂ, ਅਕਾਲੀਆਂ ਦੇ ਅਸੀਂ ਦੇ ਦਿੰਦੇ ਹਾਂ। ਮੈਨੂੰ ਨਹੀਂ ਪਤਾ ਵੀ ਸਰਕਾਰ ਕਿਹਦੀ ਬਣੀ, ਲੇਕਿਨ ਫਿਰ ਉਹਨਾਂ ਨੇ ਉਹ ਮਾਲਕੀ ਦਾ ਹੱਕ ਦਿੱਤਾ। ਉਹਦੇ ਚ ਦਾਨੇਵਾਲੀਆ ਸਾਹਿਬ ਪਾਈ ਰੱਖਤਾ ਵੀ ਪਾਈ ਮੁਆਵਜ਼ਾ ਦਿੰਦੇ ਜਾਓ ਤੇ ਮਾਲਕੀ ਦਾ ਹੱਕ ਲੈ ਲਓ।
ਹੂੰ ਵੀ ਚੌਥਾ ਹਿੱਸਾ।
ਹਾਂ, ਉਹਦੇ ਵਿੱਚ ਚੌਥਾ ਹਿੱਸਾ ਜੋ ਵੀ ਸੀ, ਹਾਂ ਹਾਂ ਪਾਈ ਦਾ ਕਰ ਲਿਆ।
ਹਾਂ, ਪਾਈ ਤਾਂ ਪਾਈ ਹੈ ਤੋਂ ਪਾਈ ਬਣੀ ਹੋਣੀ ਹੈ।
ਤੇ ਨਾਲ ਉਹਨਾਂ ਨੇ ਇਹ ਗੱਲ ਕਰਤੀ, ਇੱਕ ਨੋਟੀਫਿਕੇਸ਼ਨ ਜਾਰੀ ਕਰਤਾ, ਜਿਵੇਂ ਆਪਾਂ ਵਨ ਟਾਈਮ ਸੈਟਲਮੈਂਟ ਕਰ ਲੈਂਦੇ, ਕਿ ਜੇ ਤੁਸੀਂ ਚਾਹੁੰਦੇ ਪਾਈ ਤਾਂ ਦਿਓ ਤੇ ਮਾਲਕੀ ਦਾ ਹੱਕ ਲੈ ਲਓ।
ਹਾਂਜੀ, ਹੱਕ ਲੈ ਲਓ
ਉਹ ਉਹਨਾਂ ਨੇ ਮੁਆਵਜ਼ਾ ਦੇਣਾ ਸੀਗਾ ਮਾਲਕਾਂ ਨੂੰ। ਜਿਹੜੇ ਤਾਂ ਸੀਗੇ ਸਿਆਣੇ ਬੰਦੇ, ਉਹਨਾਂ ਨੇ ਤਾਂ ਨਾਲ ਦੀ ਨਾਲ ਦੇ ਤੇ, ਬਹੁਤ ਸਾਰਿਆਂ ਨੇ ਨਹੀਂ ਦਿੱਤੀ। ਜਿਉਂਦ ਪਿੰਡ ਹੈ ਜਿਹੜਾ, ਜਿਉਂਦ ਪਿੰਡ ਦਾ ਮੇਰੇ ਕੋਲੇ ਆ ਕਿਤਾਬ ਹੈ ਪੈਪਸੂ ਦੀ ਮੁਜ਼ਾਰਾ ਲਹਿਰ।
ਜੀ।
ਇਹ ਕਿਤਾਬ ਜਿਹੜੀ ਹੈਗੀ ਹੈ ਪੈਪਸੂ ਦੀ ਮੁਜ਼ਾਰਾ ਲਹਿਰ ਸੰਘਰਸ਼ ਦਾ, ਪੈਪਸੂ ਦੀ ਮੁਜ਼ਾਰਾ ਲਹਿਰ ਸੰਘਰਸ਼ ਦਾ ਇਤਿਹਾਸ, ਇਹ ਜਿਹੜੀ ਹੈਗੀ ਹੈ ਬੀ ਅਲੈਕਸਾਈ ਨੇ ਲਿਖੀ ਹੈ ਔਰ ਇਹਨੇ ਪੀ ਐਚ ਡੀ ਕੀਤੀ ਹੋਈ ਹੈ ਇਹ।
ਇਤਿਹਾਸ। ਅੱਛਾ ਜੀ।
ਇਹ ਅਸਿਸਟੈਂਟ ਪ੍ਰੋਫੈਸਰ ਹੈ ਨੈਸ਼ਨਲ ਕਾਲਜ ਭਿੱਖੀ ਦੇ ਵਿੱਚ।
ਭਿੱਖੀ, ਅੱਛਾ ਜੀ।
ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਤੇ
ਨਾਂ ਬੜਾ ਵਿਦੇਸ਼ੀ ਜਿਹਾ ਲੱਗਦਾ ਹੈ।
ਉਹ ਮੇਰਾ ਖਿਆਲ ਹੈ ਸ਼ਾਇਦ ਕੋਈ ਆਪਣਾ ਕਨਵਰਜਨ ਵਗੈਰਾ ਹੋਈ ਹੋਵੇ ਇਹ ਜੀ।
ਠੀਕ ਹੈ ਜੀ।
ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਇਹ ਚਿੱਠੀ ਬੜੀ, ਜਿਹਨੂੰ ਆਪਾਂ ਕਹਿ ਦਈਏ, ਡੂੰਘਾਈ ਦੇ ਨਾਲ ਖੋਜ ਕੀਤੀ ਹੈ। ਇਸ ਕਿਤਾਬ ਦੇ ਵਿੱਚ ਉਹਨਾਂ ਨੇ ਜਿਹੜੀ ਗੱਲ ਕੀਤੀ ਹੈ ਨਾ ਵੀ ਕਿਵੇਂ ਲੋਕਾਂ ਦੇ ਵਿੱਚ ਜਿਹੜੀ ਹੈਗੀ ਆ ਬਾਗੀਆਨਾ ਤਬੀਅਤ ਬਣੀ, ਉਹਦੇ ਦਾਨੇਵਾਲੀਆ ਸਾਹਿਬ ਪੰਨਾ ਨੰਬਰ ਇੱਕ ਸੌ ਸਤਾਰਾਂ ਦੇ ਉੱਤੇ ਇਹਨਾਂ ਨੇ ਜਿਹੜਾ ਜ਼ਿਕਰ ਕੀਤਾ ਮੁਜ਼ਾਰਾ ਲਹਿਰ ਦਾ, ਉਹਦੇ 'ਚ ਲਿਖਦੇ ਆ, ਕਹਿੰਦੇ ਮੁਜ਼ਾਰਾ ਲਹਿਰ ਦੇ ਅੱਗੇ ਵੱਧਦੇ ਕਦਮਾਂ ਅਤੇ ਪ੍ਰਚਾਰ ਦਾ ਇਹ ਸਿੱਟਾ ਨਿਕਲਿਆ ਕਿ ਪਟਿਆਲਾ ਰਿਆਸਤ ਦੇ ਬਹੁਤ ਸਾਰੇ ਮੁਜ਼ਾਰਾ ਪਿੰਡਾਂ ਨੇ ਬਟਾਈ ਦੇਣ ਤੋਂ ਇਨਕਾਰ ਕਰ ਦਿੱਤਾ।
ਹੂੰ। ਹੂੰ ਜੀ।
ਬਟਾਈ ਤੋਂ ਇਨਕਾਰ ਕਰਨ ਵਾਲੇ ਕੁਝ ਮੁਜ਼ਾਰਾ ਪਿੰਡ ਅਜਿਹੇ ਵੀ ਸਨ ਜਿਨ੍ਹਾਂ ਨੇ ਇੱਕ ਵਾਰੀ ਬਟਾਈ ਤੋਂ ਇਨਕਾਰ ਕਰਨ ਤੋਂ ਬਾਅਦ ਕਦੇ ਬਟਾਈ ਨਹੀਂ ਦਿੱਤੀ।
ਜੀ।
ਤੇ ਰਿਆਸਤੀ ਪੁਲਿਸ ਤੇ ਵਿਸਵੇਦਾਰਾਂ ਨੇ ਅਜਿਹੇ ਪਿੰਡਾਂ ਦੇ ਮੁਜ਼ਾਰਿਆਂ ਤੇ ਹਜ਼ਾਰਾਂ ਜ਼ੁਲਮ ਢਾਏ, ਪਰ ਕਦੇ ਵੀ ਉਹਨਾਂ ਨੇ ਜ਼ੁਲਮਾਂ ਦੇ ਅੱਗੇ ਜਿਹੜੀ ਹੈ ਈਨ ਨਾ ਮੰਨੀ।
ਜੀ। ਜੀ।
ਅਸਲ ਵਿੱਚ ਮੁਜ਼ਾਰਾ ਲਹਿਰ ਦੀ ਇਹ ਵੱਡੀ ਪ੍ਰਾਪਤੀ ਸੀ। ਬਟਾਈ ਨਾ ਦੇਣ ਦਾ ਪਿੰਡਾਂ ਵਿੱਚ, ਬਟਾਈ ਨਾ ਦੇਣ ਵਾਲੇ ਪਿੰਡਾਂ ਦੇ ਵਿੱਚ ਇੱਕ ਨਾਂ ਆਉਂਦਾ ਹੈ ਜਿਉਂਦ ਪਿੰਡ ਦਾ, ਜਿਹਨੂੰ ਬਾਗੀ ਪਿੰਡ ਵਜੋਂ ਜਾਣਿਆ ਜਾਂਦਾ ਹੈ।
ਜੀ,
ਹੁਣ ਇਹ ਉਹ ਬਾਗੀ ਪਿੰਡ ਹੈ।
ਹੂੰ ਹੂੰ
ਇਹਨਾਂ ਨੇ ਜਿਹੜੀ ਹੈ ਨਾ, ਮੈਂ ਸਮਝਦਾ ਜਿਹੜੀ ਇਹਨਾਂ ਤੋਂ ਮਿਸਟੇਕ ਹੋਈ, ਗਲਤੀ ਹੋਈ, ਉਹ ਵੱਡੀ ਹੋਈ।
ਵਾਹ ਹੋ ਗਈ।
ਇਹਨਾਂ ਨੇ ਜਿਹੜੀ ਉਹ ਇੱਕ ਪਾਈ ਦੇਣੀ ਸੀ ਨਾ, ਉਹਨਾਂ ਵਿੱਚੋਂ ਕੁਛ ਨੇ ਤਾਂ ਦੇਤੇ ਸੀ ਤੇ ਬਹੁਤਿਆਂ ਨੇ ਕਹਿੰਦਾ ਵੀ ਅਸੀਂ ਨਹੀਂ ਦਿੰਦੇ ਯਾਰ, ਅਸੀਂ ਤਾਂ ਬਾਗੀ ਹਾਂ, ਅਸੀਂ ਤਾਂ ਮਤਲਬ ਲੜਕੇ ਆਪਦਾ ਰੱਖਾਂਗੇ।
ਹੂੰ ਹੂੰ ਹੂੰ
ਇਹਨਾਂ ਨੇ ਉਹ ਨਹੀਂ ਦਿੱਤੀ, ਪਰ ਕਬਜ਼ਾ ਇਹਨਾਂ ਦਾ ਹੈ। ਹੁਣ ਕਿਉਂਕਿ ਜ਼ਮੀਨ ਉਹ ਮਾਲਕਾਂ ਦੇ ਨਾਂ ਪਈ ਸੀ, ਮਾਲਕਾਂ ਨੇ ਉਹ ਜ਼ਮੀਨ ਜਿਹੜੀ ਹੈਗੀ ਹੈ ਮੁੜ ਕੇ ਹਾਸਲ ਕਰਨ ਵਾਸਤੇ ਕੇਸ ਕਰਨੇ ਸ਼ੁਰੂ ਕਰਤੇ।
ਹਾਂਜੀ,
ਮਲਕੀਅਤ ਤਾਂ ਮਲਕੀਅਤ ਹੈ।
ਹਾਂ ਬਿਲਕੁਲ।
ਇਹਨਾਂ ਨੇ ਨਾ ਕੋਈ ਇਸ ਤਰ੍ਹਾਂ ਦੇ ਮੁਕੱਦਮੇ ਕੀਤੇ ਵੀ ਸਾਡਾ ਬਾਰਾਂ ਸਾਲ ਦਾ ਨਜਾਇਜ਼ ਕਬਜ਼ਾ, ਸਾਨੂੰ ਮਾਲਕੀ ਦਾ ਹੱਕ ਦਿਓ। ਕਾਨੂੰਨ ਇਹ ਵੀ ਹੈਗਾ ਜਿਹੜੀ
ਹੂੰ ਪਰ ਇਹਨਾਂ ਡਿਸਪਿਊਟ ਡਿਸਪਿਊਟਡ ਹੋ ਗਈ ਨਾ, ਜੇ ਡਿਸਪਿਊਟ ਨਾ ਹੁੰਦਾ ਫੇਰ ਹੋ ਜਾਂਦੀ। ਉਹਦੇ ਚ ਕਲੌਜ਼ ਹੈ ਇੱਕ, ਉਹਦੇ ਚ ਇਹ ਹੈ ਵੀ ਜੇ ਤੁਹਾਡਾ ਕਿਤੇ ਕੇਸ ਨਹੀਂ ਚੱਲਦਾ, ਕਿਸੇ ਬੰਦੇ ਨੇ ਉਹ ਤੇ ਕਲੇਮ ਨਹੀਂ ਕੀਤਾ, ਤੇ ਤੁਸੀਂ ਉੱਥੇ ਬਾਰਾਂ ਸਾਲ ਤੋਂ ਤੁਸੀਂ ਹੈਗੇ, ਤੁਹਾਨੂੰ ਮਾਲਕੀ ਮਿਲ ਜੂਗੀ।
ਫੇਰ ਹੋ ਜਾਂਦੀ। ਹਾਂ, ਅੱਛਾ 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 ਹਾਂ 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 ਠੀਕ ਹੈ ਠੀਕ ਹੈ।
ਪਰ ਇਹ ਤਾਂ ਕਲੇਮ ਕਰੀ ਬੈਠੇ ਸੀ ਮਾਲਕ ਦਾ।
ਇਹ ਅੱਛਾ ਇਹਨਾਂ ਨੇ ਕਲੇਮ ਕੀਤਾ, ਚਲੋ ਜੋ ਵੀ ਸੀ।
ਹਾਂ
ਹੁਣ ਉਹ ਇਹ ਗੱਲ ਹੈ ਵੀ ਉਹ ਕਹਿੰਦੇ ਜੀ ਅਦਾਲਤਾਂ ਚੋਂ ਜਿੱਤ ਗਈ, ਅਦਾਲਤਾਂ ਨੇ ਹੁਕਮ ਕਰਤਾ ਵੀ ਇਹਨਾਂ ਤੋਂ ਖਾਲੀ ਕਰਵਾਓ, ਮਰਬੇ ਮੁਰੱਬੇਬੰਦੀ, ਨਕਸ਼ਾਬੰਦੀ ਕਰੋ, ਨਕਸ਼ਾਬੰਦੀ ਕਰੋ, ਮੁਰੱਬਾਬੰਦੀ ਬਣ ਗਈ ਤਾਂ ਉਹਦੇ 'ਚ ਉਹਨਾਂ ਦੇ ਟੱਕ ਕੱਟ ਬਣ ਜਾਣਗੇ,
ਜੀ, ਮਰੱਬੇਬੰਦੀ ਕਰੋ। ਨਕਸ਼ੇਬੰਦੀ ਬਣਾਓ ਪਹਿਲਾਂ। ਟੱਕ ਕੱਟ ਬਣ ਜਾਣਗੇ, ਨਾਲੇ ਕਬਜ਼ਾ ਟੁੱਟੂਗਾ ਜੀ।
ਕਬਜ਼ਾ ਟੁੱਟੂਗਾ।
ਹੂੰ
ਉਹ ਜਦੋਂ ਹੁਣ ਕਬਜ਼ਾ ਟੁੱਟਦਾ, ਇਹ ਉਹਦਾ ਕਰਦੇ ਵਿਰੋਧ ਕਿ ਅਸੀਂ ਛੱਡਣਾ ਨਹੀਂ।
ਜੀ।
ਇਹਦੇ ਤੇ ਨਾਲ ਹਦਾਇਤ ਕਰਤੀ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਕਿ ਤੁਸੀਂ ਉੱਥੇ ਕਬਜ਼ਾ ਕਰਵਾਓ।
ਜੀ, ਉਹ ਤਾਂ ਕਰਾਉਂਦੀ ਕਰਾਉਂਦੀ ਹੈ।
ਹੁਣ ਹੁਣ ਪੁਲਿਸ ਕਬਜ਼ਾ ਕਰਾਉਣ ਜਾਂਦੀ ਹੈ, ਲੇਕਿਨ ਲੋਕ ਜਿਹੜੇ ਹੈਗੇ ਆ ਉਹ ਜਿਹੜੇ ਉਹ ਤਾਂ ਕਹਿੰਦੇ ਸਵਾਲ ਹੀ ਨਹੀਂ ਪੈਦਾ, ਨੇੜੇ ਨਹੀਂ ਖੜਨ ਦੇ।
ਹਾਂ ਹੂੰ ਹੂੰ
ਦੂਜੇ ਪਾਸੇ ਇਹ ਉਹੀ ਇਲਾਕਾ ਹੈ ਜਿਸ ਇਲਾਕੇ ਦੇ ਵਿੱਚੋਂ ਮੁਜ਼ਾਰਾ ਲਹਿਰ ਪੈਦਾ ਹੋਈ ਸੀ, ਜਿੱਥੇ ਮੁਜ਼ਾਰਾ ਲਹਿਰ ਪਲੀ ਫੁੱਲੀ ਹੈ।
ਜੀ ਪੈਦਾ ਹੋਈ ਸੀ। ਹਾਂ ਹਾਂ
ਉਹੀ ਉਗਰਾਹਾਂ ਪਿੰਡ, ਉਹੀ ਜੇਠੂ ਕੇ ਪਿੰਡ, ਜਿਨ੍ਹਾਂ ਪਿੰਡਾਂ ਦੇ ਵਿੱਚ ਮੁਜ਼ਾਰਾ ਆਗੂਆਂ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਉਹੀ ਉਹਨਾਂ ਪਿੰਡਾਂ ਦੇ ਲੋਕ ਅੱਜ ਲੀਡਰ ਹੈਗੇ।
ਹੂੰ ਮੀਟਿੰਗਾਂ ਹੁੰਦੀਆਂ ਰਹੀਆਂ
ਤੇ ਉਹ ਨਾਲ ਦੀ ਨਾਲ ਹੀ ਫਿਰ ਉਹ ਕਹਿੰਦੇ ਹੁੰਦੇ ਆ ਕਿ ਉਹ ਕਹਿੰਦੇ ਨੇ ਗੁਰੂ ਜਿਨ੍ਹਾਂ ਦੇ ਟੱਪਣੇ ਤੇ ਚੇਲੇ ਜਾਣ ਛੜੱਪ, ਉਹ ਫਿਰ ਉਹ ਬੰਦੇ ਉਹਨਾਂ ਉਹਨਾਂ ਦੀ ਵੀ ਜਿਹੜੀਆਂ ਖਰਾਂ ਨਿਕਲੀਆਂ ਹੋਈਆਂ ਉਹ ਵੀ ਆ ਗਏ।
ਜੀ। ਹੂੰ ਨਾਲੇ ਢਿੱਲੋਂ ਸਾਹਿਬ, ਦੋ ਹਜ਼ਾਰ ਚ ਮੇਰੇ ਖਿਆਲ ਉਦੋਂ ਜੇਠੂ ਕੇ ਕੀ ਕੁਝ ਹੋਇਆ ਤੁਹਾਨੂੰ ਵੀ ਪਤਾ।
ਪਤਾ ਪਤਾ ਹਾਂ, ਉਹ ਜਦੋਂ ਸਾਰਾ ਕੁਝ ਆ ਗਿਆ, ਹੁਣ ਉੱਥੇ ਪੁਲਿਸ ਜਾਂਦੀ ਹੈ, ਲੋਕ ਆ ਕੇ ਉਹਨੂੰ ਘੇਰਾਬੰਦੀ ਕਰ ਲੈਂਦੇ।
ਹੂੰ ਹੂੰ
ਉਹ ਲੋਕ ਵਿਰੋਧ ਨਹੀਂ ਕਰਦੇ, ਇਹ ਨਹੀਂ ਕਰਦੇ ਵੀ ਅਸੀਂ ਡਲੇ ਮਾਰਾਂਗੇ, ਉਹ ਇਹ ਨਹੀਂ ਕਹਿੰਦੇ ਅਸੀਂ ਲੜਾਂਗੇ, ਅਸੀਂ ਤੁਹਾਡੇ ਗੋਲੀਆਂ ਮਾਰਾਂਗੇ, ਤੁਸੀਂ ਸਾਡੇ ਗੋਲੀ।
ਜੀ।
ਉਹ ਪੁਲਿਸ ਨੂੰ ਕਹਿੰਦੇ ਗੋਲੀਆਂ ਮਾਰ ਲਓ। ਪੁਲਿਸ ਸਾਹਮਣੇ ਹੁਣ ਇਹ ਵੱਡਾ ਇੱਕ ਜਿਹੜਾ ਬਣਿਆ ਹੋਇਆ ਹੈ ਇਹ ਟਾਸਕ ਵੀ ਇਹਨਾਂ ਨੂੰ ਜਿਹੜੇ ਪੀਸਫੁਲ ਲੋਕ ਹੈ ਇਹਨਾਂ ਨੂੰ ਅਸੀਂ ਕੁੱਟਮਾਰ ਕੇ ਕਿਵੇਂ ਹਟਾਈਏ।
ਇਹ ਟਾਸਕ। ਹੂੰ ਹੂੰ
ਸੋ ਇੱਥੇ ਮਾਮਲਾ ਫਸਿਆ ਪਿਆ। ਮੈਂ ਕੱਲ ਵੀ ਗੱਲ ਕਰ ਰਿਹਾ ਸੀ ਕਿਸੇ ਅਫਸਰ ਦੇ ਨਾਲ ਕਿ ਇਹਦਾ ਮਾਮਲਾ ਇੱਕੋ ਹੀ ਹੈ ਕਿ ਜਿਵੇਂ ਮੁਜ਼ਾਰਾ ਲਹਿਰ ਵੇਲੇ ਇਹਦਾ ਇੱਕ ਮਤਲਬ ਜਿਹੜਾ ਉੱਕਾ ਪੁੱਕਾ ਹੱਲ ਕੱਢਿਆ ਗਿਆ ਸੀ, ਸਟੇਟ ਪੰਜਾਬ ਜਿਹੜੀ ਸਰਕਾਰ ਹੈ ਪੰਜਾਬ ਦੀ, ਭਗਵੰਤ ਸਿੰਘ ਮਾਨ ਦੀ ਸਰਕਾਰ, ਉਹਨਾਂ ਮਾਲਕਾਂ ਨਾਲ ਗੱਲ ਕਰੇ, ਮੁਜ਼ਾਰਿਆਂ ਨਾਲ ਗੱਲ ਕਰੇ ਐਮੀਕੇਬਲੀ, ਇਹਦਾ ਕੋਈ ਨੋਮੀਨੇਸ਼ਨ ਜਿਹੜਾ ਥੋੜਾ ਜਿਹਾ ਮਤਲਬ ਮੁਆਵਜ਼ਾ ਰੱਖ ਕੇ ਉਸ ਹਿਸਾਬ ਦੇ ਨਾਲ ਇਹਦਾ ਨਿਪਟਾਰਾ ਕਰੇ।
ਜੀ ਹਾਂ ਜੀ। ਹਾਂ ਹਾਂ
ਨਹੀਂ ਇਹ ਭੁੱਲ ਜਾਣੇ, ਕਬਜ਼ਾ ਨਹੀਂ ਲਿਆ ਜਾਂਦਾ।
ਸਭ ਅਦਾਲਤਾਂ ਤੁਰੀਆਂ ਫਿਰ ਅਦਾਲਤਾਂ ਹੀ।
ਤੁਰੀਆਂ ਫਿਰ ਅਦਾਲਤਾਂ ਦੇ ਵਿੱਚ ਫੈਸਲੇ ਰਹਿਣਗੇ, ਉਹ ਕਾਗਜ਼ਾਂ 'ਚ ਰਹਿਣਗੇ ਫੈਸਲੇ, ਉਹ ਗਰਾਊਂਡ ਦੇ ਉੱਤੇ ਫੈਸਲੇ ਲਾਗੂ ਨਹੀਂ ਹੋਣੇ।
ਹੂੰ ਹੂੰ
ਸੋ ਇਹ ਇਤਿਹਾਸ ਪਿੰਡ ਦਾ ਇੱਕ ਇਤਿਹਾਸ ਹੈ।
ਹੂੰ ਹੂੰ
ਇਹਦੇ ਤੇ ਮਤਲਬ ਕਿਤੇ ਕਈ ਵਾਰੀ ਕਹਿੰਦੇ ਹੁੰਦੇ ਨੇ ਵੀ ਆਪਾਂ ਧੱਕੇ ਨਾਲ ਜਾ ਕੇ ਹਟਾ ਲਾਂਗੇ, ਦਹੀਂ ਦੇ ਭਲਾਵੇਂ ਕਪਾਹ ਦੇ ਫੁੱਟਣਾ ਖਾ ਲਿਓ।
ਜੀ ਜੀ ਜੀ।
ਇਹ ਇਸ ਕਰਕੇ ਜ਼ਰੂਰੀ।